ਬਠਿੰਡੇ ਦਾ ਆਹ ਸਰਕਾਰੀ ਸਕੂਲ ਤਾਂ ਹਰ ਮਹਿੰਗੇ ਸਕੂਲ ਦੀ ਢੂਈ ਭੰਨਦਾ ਹੈ। ਪ੍ਰਿੰਸੀਪਲ ਗੁਰਮੇਲ ਸਿੰਘ ਸਿੱਧੂ ਕਹਿੰਦੇ, ਹੁਣ ਬਲੈਕ ਬੋਰਡ ਵਾਲੀ ਤਾਂ ਪੁਰਾਣੀ ਗੱਲ ਹੋ ਗਈ, ਸਾਡੇ ਸਰਕਾਰੀ ਸਕੂਲ 'ਚ ਟੱਚ ਪੈਨਲਾਂ ਤੇ ਕੰਮ ਹੁੰਦਾ ਹੈ।
ਅਸੀਂ ਤੱਪੜਾਂ ਤੋਂ ਬਾਅਦ ਬੈਂਚ, ਬੈਂਚਾਂ ਤੋਂ ਬਾਅਦ ਅਤਿ ਆਧੁਨਿਕ ਬੈਂਚ। ਇਸ ਦੇ ਨਾਲ ਹੀ ਅਸੀਂ ਜਿਹੜਾ ਪਹਿਲਾਂ ਬਲੈਕ ਬੋਰਡ, ਫਿਰ ਗ੍ਰੀਨ ਬੋਰਡ ਤੇ ਹੁਣ ਫਿਰ ਪ੍ਰੋਜੈਕਟਰ, ਹੁਣ ਟੱਚ ਸਕਰੀਨ ਤੇ ਟੱਚ ਪੈਨਲ ਤੱਕ ਪਹੁੰਚ ਗਏ ਹਾਂ।
ਸਰਕਾਰੀ ਸਕੂਲਾਂ ਦੇ ਬੱਚੇ ਤਾਂ ਤੁਸੀਂ ਦਰਖਤਾਂ ਦੀ ਛਾਂ ਹੇਠਾਂ ਕਲਾਸਾਂ ਲਾ ਕੇ ਪੜ੍ਹਦੇ ਸੁਣੇ ਹੋਣਗੇ, ਪਰ ਇਸ ਸਕੂਲ ਦੇ ਜਵਾਕ AC ਕਲਾਸਰੂਮਾਂ 'ਚ ਬਹਿ ਕੇ ਪੜ੍ਹਦੇ ਆ।
ਮੇਰੀ ਟੀਮ ਨੇ ਸੋਚਿਆ ਵੀ ਇਸ ਸਾਲ ਗਰਮੀ ਜ਼ਿਆਦਾ ਪੈ ਰਹੀ ਸੀ, ਅਸੀਂ ਰਲ ਮਿਲ ਕੇ ਲਗਭਗ 18 AC ਇਸ ਸਕੂਲ ਵਿੱਚ ਲਾ ਚੁੱਕੇ ਹਾਂ 1 ਜੁਲਾਈ ਤੋਂ ਲੈ ਕੇ 31 ਜੁਲਾਈ ਦੇ ਵਕਫੇ ਦੌਰਾਨ। ਬਹੁਤੇ ਜਿਹੜੇ ਕਲਾਸਰੂਮ ਹੈ ਉਹ ਵੀ AC ਹੋ ਚੁੱਕੇ ਹੈ ਤੇ ਇਸ ਸਾਲ ਦੇ ਵਿੱਚ ਕੋਸ਼ਿਸ਼ ਕਰਾਂਗੇ ਬਾਕੀ ਵੀ ਹੋ ਜਾਣ।
ਸਕੂਲ ਦੀਆਂ ਸਹੂਲਤਾਂ ਦਾ ਅੰਦਾਜ਼ਾ ਇਕੱਲੀ ਵੱਡੀ ਬਿਲਡਿੰਗ ਤੋਂ ਨਾ ਲਾ ਲਿਓ। ਸਹੂਲਤਾਂ ਸੁਣ ਕੇ ਤਾਂ ਇੰਜ ਲੱਗਦਾ ਜਿਵੇਂ ਕਿਸੇ ਸਰਕਾਰੀ ਸਕੂਲ 'ਚ ਨਹੀਂ, ਕਿਸੇ ਵੱਡੀ ਯੂਨੀਵਰਸਿਟੀ 'ਚ ਫਿਰਦੇ ਹੋਈਏ।
ਸਾਰੇ ਸਕੂਲ ਦੇ ਵਿੱਚ CCTV ਤੇ ਸਾਊਂਡ ਦੀ ਸਹੂਲਤ ਹੈ। ਸਾਡੇ ਕੋਲੇ science lab, physics lab, chemistry lab, bio lab ਦੇ ਨਾਲ ਨਾਲ ਕੰਪਿਊਟਰ ਲੈਬ, ਕੰਸਟਰਕਸ਼ਨ ਲੈਬ ਤੇ ਹੈਲਥ ਲੈਬ, ਇਹ ਬਹੁਤ ਉੱਚ ਪੱਧਰ ਦੀਆਂ ਸਾਡੀਆਂ ਲੈਬਸ ਨੇ।
ਜਿੰਨੇ ਚਰਚੇ ਇਸ ਸਕੂਲ ਦੇ ਆ ਨਾ, ਓਨੇ ਹੀ ਚਰਚੇ ਇੱਥੋਂ ਦੇ ਜਵਾਕਾਂ ਦੇ ਵੀ ਆ, ਜਿਨ੍ਹਾਂ ਨੇ ਖੇਡਾਂ 'ਚ ਇੰਨੀਆਂ ਕੁ ਮੱਲਾਂ ਮਾਰੀਆਂ ਕਿ ਸੁਣਨ ਵਾਲੇ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ।
ਸਵੇਰੇ 5 ਵਜੇ ਸਾਡੇ ਵਿਹੜੇ ਵਿੱਚ ਹੀ weight lifting ਤੇ ਪਾਵਰ ਲਿਫਟਿੰਗ ਦੀ ਪ੍ਰੈਕਟਿਸ ਸ਼ੁਰੂ ਹੋ ਜਾਂਦੀ ਹੈ। ਸਾਡੇ ਇਸ ਸਕੂਲ ਦੇ ਬੱਚੇ ਪਿਛਲੇ ਸਾਲ ਵੀ ਨੈਸ਼ਨਲ ਤੱਕ ਪਹੁੰਚੇ ਨੇ, ਤਾਂ ਹੁਣ ਜ਼ਿਲ੍ਹਾ ਪੱਧਰੀ ਗੇਮਾਂ ਖਤਮ ਹੋਈਆਂ ਤਾਂ ਅਸੀਂ 27 ਸਾਡੇ ਬੱਚੇ ਜ਼ਿਲ੍ਹਾ ਜੇਤੂ ਨੇ।
ਗੁਰਮੇਲ ਸਿੰਘ ਸਿੱਧੂ ਕਹਿੰਦੇ, ਮੈਂ ਫੀਸ, ਵਰਦੀ ਜਾਂ ਕਿਤਾਬਾਂ ਕਰਕੇ ਕਦੇ ਕਿਸੇ ਬੱਚੇ ਨੂੰ ਪੜ੍ਹਾਈ ਤੋਂ ਵਾਂਝਾ ਨਹੀਂ ਰਹਿਣ ਦਿੰਦਾ। ਕਹਿੰਦੇ, ਮੈਂ ਤਾਂ ਇਹਨਾਂ ਬੱਚਿਆਂ 'ਚੋਂ ਆਪਣੀ ਖੁਸ਼ੀ ਦੇਖਦਾ ਤੇ ਮੈਨੂੰ ਸਕੂਨ ਇਹਨਾਂ ਬੱਚਿਆਂ ਨੂੰ ਚੰਗੇ ਰਾਹਾਂ ਤੇ ਤੋਰ ਕੇ ਮਿਲਦਾ।
ਅਸੀਂ ਕਿਸੇ ਵੀ ਬੱਚੇ ਨੂੰ ਕਿਸੇ ਫੀਸ, ਕਿਸੇ ਕਿਤਾਬ ਜਾਂ ਵਰਦੀ ਕਰਕੇ ਪੜ੍ਹਾਈ ਤੋਂ ਵਾਂਝਾ ਨਹੀਂ ਰਹਿਣ ਦਿੱਤਾ ਤੇ ਨਾ ਹੀ ਰਹਿਣ ਦੇਵਾਂਗੇ, ਇਹ ਸਾਡਾ ਅਹਿਦ ਹੈ। ਮੇਰਾ ਮੋਟੋ ਸੀਗਾ ਵੀ ਸੇਵਕ ਕੋ ਸੇਵਾ ਬਣਾਈ। ਜੋ ਆਨੰਦ, ਜੋ ਖੁਸ਼ੀ ਇਹਨਾਂ ਬੱਚਿਆਂ ਨੂੰ ਚੰਗੇ ਰਾਹਾਂ ਤੇ ਤੋਰ ਕੇ ਇਹਨਾਂ ਦੇ ਜੀਵਨ ਪੰਧ ਸਫਲ ਕਰਕੇ ਮਿਲਦੀ ਹੈ, ਸ਼ਾਇਦ ਉਹ ਪ੍ਰਬੰਧਕੀ ਅਫਸਰ ਬਣ ਕੇ ਨਾ ਮਿਲਦੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. ਸਰਕਾਰੀ ਸਕੂਲਾਂ ਦੀ ਲੜੀ ਵਿੱਚ ਅੱਜ ਤੁਹਾਨੂੰ ਦੱਸਾਂਗੇ ਸ਼ਹੀਦ ਸਿਪਾਹੀ ਸੰਦੀਪ ਸਿੰਘ ਸਕੂਲ, ਜੋ ਪਰਸਮਾ ਨਗਰ 'ਚ ਹੈਗਾ, ਸਕੂਲ ਆਫ ਐਮੀਨੈਂਸ ਬਠਿੰਡਾ 'ਚ।
ਪੰਜਾਬ ਦੇ ਨਾਮਵਰ ਸਕੂਲਾਂ 'ਚ ਆਉਂਦਾ ਹੈ। ਇਹ ਸਕੂਲਾਂ 'ਚ ਕੀ ਕੀ ਸਹੂਲਤਾਂ ਹੈਗੀਆਂ, ਸਾਡੇ ਨਾਲ ਪ੍ਰਿੰਸੀਪਲ ਗੁਰਮੇਲ ਸਿੰਘ ਹੋਣਗੇ। ਇਹ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਪੰਜਾਬ ਦਾ ਪਹਿਲਾ AC school ਹੈ ਤੇ ਹੋਰ ਕਿੰਨੀਆਂ ਸਹੂਲਤਾਂ, ਸਕੂਲ ਕੋਲ ਗਰਾਊਂਡ ਨਹੀਂ ਫਿਰ ਵੀ ਖੇਡਾਂ 'ਚ ਪ੍ਰਾਪਤੀਆਂ। ਇਹ ਸਾਰੇ ਜਿਹੜੇ ਅਧਿਆਪਕਾਂ ਦੀ, ਪ੍ਰਿੰਸੀਪਲ ਸਾਹਿਬ ਦੀ ਮਿਹਨਤ ਹੈ। ਸਾਰੀਆਂ ਗੱਲਾਂ ਬਾਤਾਂ ਅਸੀਂ ਸਰਦਾਰ ਗੁਰਮੇਲ ਸਿੰਘ ਜੀ ਨਾਲ ਕਰਾਂਗੇ, ਜੋ ਪ੍ਰਿੰਸੀਪਲ ਨੇ ਸਕੂਲ ਦੇ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਆਖਦੇ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤੁਹਾਡੇ ਤੋਂ ਹੀ ਆਪਾਂ ਗੱਲ ਸ਼ੁਰੂ ਕਰਦੇ ਹਾਂ। ਫਿਰ ਤੁਸੀਂ ਜਿਹੜਾ ਹੈਗਾ ਅਧਿਆਪਕ ਬਣਨ ਦਾ ਕਿਵੇਂ ਮਨ 'ਚ ਸੋਚਿਆ ਜੀ?
ਮੈਂ ਪਿੰਡ ਦੇ ਵਿੱਚ ਮੇਰਾ ਜਨਮ ਹੋਇਆ ਅਤੇ ਮੇਰੇ ਮਾਪਿਆਂ ਦੀ ਇੱਛਾ ਵੀ ਸੀ ਵੀ ਮੈਂ ਅਧਿਆਪਕ ਬਣਾ ਅਤੇ ਮੈਂ ਬਹੁਤ ਪੜ੍ਹਾਂ, ਤਾਂ ਮੈਂ ਇਸ ਕਰਕੇ ਇਸ ਕਿੱਤੇ ਨੂੰ ਚੁਣਿਆ।
ਹੂੰ
ਭਲੇ ਮੈਨੂੰ ਹੋਰ ਸੇਵਾਵਾਂ 'ਚ ਜਾਣ ਦੇ ਮੌਕੇ ਮਿਲੇ, ਮੈਂ ਉਹਨਾਂ ਨੂੰ ਦਰਕਿਨਾਰ ਕੀਤਾ ਅਤੇ ਮੈਂ ਆਪਣੇ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਨਾਲ ਨਾਲ ਆਪਣੀ ਯੋਗਤਾ ਵਿੱਚ ਵੀ ਲਗਾਤਾਰ ਵਾਧਾ ਕੀਤਾ।
ਹੂੰ
ਮੈਂ ਨੌਕਰੀ ਵਿੱਚ ਆਉਣ ਵੇਲੇ MA, BEd ਅਤੇ MPhil ਦੀ ਯੋਗਤਾ ਸੀ ਮੇਰੇ ਕੋਲ। ਉਸ ਤੋਂ ਬਾਅਦ ਮੈਂ MEd, LLB, MSc IT ਅਤੇ MBA HR ਦੀਆਂ ਡਿਗਰੀਆਂ ਪ੍ਰਾਪਤ ਕੀਤੀਆਂ, ਤਾਂ ਕਿ ਮੈਂ ਇੱਕ ਵਿਦਿਆਰਥੀ ਬਣ ਕੇ ਹੀ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਲਈ ਯਤਨ ਕਰ ਸਕਾਂ।
ਹੂੰ ਤੇ ਜਿਵੇਂ ਆਪਾਂ ਵੈਸੇ ਤਾਂ ਪਹਿਲਾਂ ਗੱਲਬਾਤ ਕਰ ਰਹੇ ਸੀ, ਵੈਸੇ ਤੁਸੀਂ ਮਤਲਬ PCS ਵੀ ਕਲੀਅਰ ਹੋ ਗਿਆ ਜਾਂ ਹੋਰ, ਉਹ ਵੀ ਦੱਸੋ ਥੋੜ੍ਹਾ ਜਿਹਾ ਪਤਾ ਲੱਗੇ ਜਿਹੜੇ ਸਾਡੇ ਨਾਲ ਜੁੜੇ ਲੋਕ ਹੈ ਵੀ ਕਾਬਲ ਕਿੰਨੇ ਪ੍ਰਿੰਸੀਪਲ ਬੈਠੇ ਹੈ।
ਅਤੇ ਮੈਂ PCS pre exam ਕਰ ਲਿਆ ਸੀ, ਮੇਨ ਦੇ ਵਿੱਚੋਂ ਨਹੀਂ ਹੋ ਪਾਇਆ ਉਹ।
ਹੂੰ
ਫਿਰ ਮੈਂ ਪੰਜਾਬ ਫੋਰੈਸਟ ਸਰਵਿਸਿਜ਼ ਦੀ interview ਦਿੱਤੀ, ਫਿਰ ਮੈਂ ਅਸਿਸਟੈਂਟ ਡਾਇਰੈਕਟਰ ਯੂਥ ਸਰਵਿਸਿਜ਼ ਦੇ ਵਿੱਚ ਸਿਲੈਕਸ਼ਨ ਵੀ ਲਈ, ਪਰ ਮੈਂ ਸਿੱਖਿਆ ਨੂੰ ਪਹਿਲ ਦੇਣ ਕਰਕੇ ਉਹ ਸੇਵਾ ਨਹੀਂ ਜੁਆਇਨ ਕੀਤੀ।
ਹੂੰ ਹੂੰ ਅੱਛਾ, ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਲੈਕਚਰਰ ਭਰਤੀ ਹੋਏ?
ਮੈਂ ਬਤੌਰ ਰਿਸਰਚ ਸਕਾਲਰ ਵੀ ਕੰਮ ਕੀਤਾ ਅਤੇ ਫਿਰ ਮੈਂ ਸਿੱਧੀ ਭਰਤੀ ਰਾਹੀਂ ਬਤੌਰ ਲੈਕਚਰਰ ਪੰਜਾਬੀ 1996 ਦੇ ਵਿੱਚ ਇਹ ਸੇਵਾ ਸ਼ੁਰੂ ਕੀਤੀ ਸੀ।
ਤੇ ਤੁਸੀਂ ਪ੍ਰਿੰਸੀਪਲ ਕਦੋਂ ਬਣੇ ਹੋ?
ਪੰਜਾਬ ਸਰਕਾਰ ਵੱਲੋਂ ਮੈਨੂੰ 2017 ਦੇ ਵਿੱਚ ਬਤੌਰ ਪ੍ਰਿੰਸੀਪਲ ਪਦਉੰਨਤ ਕੀਤਾ ਗਿਆ ਸੀ।
ਅੱਛਾ, ਜਿਵੇਂ ਅਸੀਂ ਕੁਝ ਜਿਹੜੇ ਟੀਚਰ ਹੈ ਜਾਂ ਪ੍ਰਿੰਸੀਪਲ ਹੈ, ਜਿਵੇਂ ਸਟੇਟ ਅਵਾਰਡ ਵਾਲੇ ਕਵਰ ਕਰ ਰਹੇ ਹਾਂ ਉਹਨਾਂ ਲੋਕਾਂ ਨੂੰ, ਤਾਂ ਤੁਹਾਨੂੰ ਵੀ ਸਟੇਟ ਅਵਾਰਡ ਮਿਲਿਆ ਸੀ ਪਹਿਲਾਂ?
ਮੈਨੂੰ ਸਾਲ 2007 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ।
ਹੂੰ
ਉਸ ਤੋਂ ਬਾਅਦ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਭਗ 10 ਵਾਰ ਸਨਮਾਨਿਤ ਕੀਤਾ ਜਾ ਚੁੱਕਿਆ ਹੈ। ਮਾਨਯੋਗ ਸਿੱਖਿਆ ਸਕੱਤਰ ਵੱਲੋਂ ਮੈਨੂੰ 5-6 ਵਾਰ ਪ੍ਰਸ਼ੰਸਾ ਪੱਤਰ ਦਿੱਤੇ ਜਾ ਚੁੱਕੇ ਹਨ।
ਹੂੰ ਅੱਛਾ, ਉਦੋਂ ਕਹਿੰਦੇ ਗਿਣਤੀ ਘੱਟ ਹੁੰਦੀ, ਜਿਵੇਂ ਸਟੇਟ ਅਵਾਰਡ ਤੁਹਾਡੇ ਸਮੇਂ ਜੋ ਤੁਹਾਨੂੰ ਮਿਲਿਆ ਉਦੋਂ ਘੱਟ ਸੀ, ਹੁਣ ਜਿਵੇਂ ਗਿਣਤੀ ਥੋੜ੍ਹੀ ਵਧੀ ਹੈ।
ਮੈਨੂੰ 2007 ਵਿੱਚ ਅਵਾਰਡ ਦਿੱਤਾ ਗਿਆ ਸੀ। ਉਸ ਸਮੇਂ ਪੂਰੀ ਸਟੇਟ ਦੇ ਵਿੱਚ 11 ਅਧਿਆਪਕਾਂ ਨੂੰ ਇਹ ਅਵਾਰਡ ਦਿੱਤਾ ਜਾਂਦਾ ਸੀ। ਹੁਣ ਪੰਜਾਬ ਸਰਕਾਰ ਵੱਲੋਂ ਉਹਦੇ 'ਚ ਨਵੇਂ ਕੰਪੋਨੈਂਟ ਸ਼ਾਮਲ ਕਰਕੇ ਤਾਂ ਉਹਨਾਂ ਅਵਾਰਡਾਂ ਦੀ ਗਿਣਤੀ ਹੈ ਜਿਹੜੀ ਉਹ 71 ਦੇ ਲਗਭਗ ਕਰ ਦਿੱਤੀ ਗਈ ਹੈ।
ਹੁਣ ਆਪਾਂ ਇਸ ਸਕੂਲ ਦੀ ਗੱਲ ਕਰਦੇ ਹਾਂ, ਜਿਵੇਂ ਗੱਲ ਚੱਲਦੀ ਹੈ ਸਰਕਾਰੀ ਸਕੂਲਾਂ ਦੀ, ਅਤੇ ਸਾਨੂੰ ਜਿਵੇਂ ਪਤਾ ਲੱਗਿਆ, ਤੁਹਾਡੇ ਨਾਲ ਵੀ ਗੱਲ ਹੋਈ ਵੀ ਇਹ ਆਪਣੇ ਪੰਜਾਬ ਦਾ ਪਹਿਲਾ AC school ਹੈ। ਜਿਵੇਂ ਆਪਾਂ ਆਮ ਸਕੂਲਾਂ 'ਚ ਜਾਂਦੇ ਹਾਂ, ਉੱਥੇ ਤਾਂ ਪੱਖੇ ਵੀ ਮਸਾਂ ਚੱਲਦੇ ਹੁੰਦੇ ਗਰਮੀ 'ਚ, ਤਾਂ ਇਹ ਕਿਵੇਂ ਫਿਰ ਸੰਭਵ ਹੋਇਆ, AC ਤੱਕ ਪਹੁੰਚਣ ਦਾ ਕਿਵੇਂ ਸਫ਼ਰ?
ਇਸ ਸਕੂਲ ਨੂੰ ਮੈਂ ਜੀ 2020 ਦੇ ਵਿੱਚ ਜੁਆਇਨ ਕੀਤਾ ਸੀਗਾ।
ਹੂੰ।
ਤਾਂ ਉਸ ਵੇਲੇ ਹੀ ਅਸੀਂ ਆਪਣਾ ਇੱਕ ਟੀਮ ਵਰਕ ਸ਼ੁਰੂ ਕਰਕੇ ਇੱਕ ਸੁਪਨਾ ਲਿਆ ਸੀ। ਇਹ ਸਕੂਲ ਬਠਿੰਡੇ ਦੇ ਲਾਈਨੋਂ ਪਾਰ ਏਰੀਏ ਵਿੱਚ ਸਥਿਤ ਹੈ, ਵੀ ਇਸ ਨੂੰ ਅਸੀਂ ਬਹੁਤ ਉੱਚੇ ਜਗ੍ਹਾ 'ਤੇ ਲੈ ਕੇ ਜਾਣਾ ਹੈ।
ਹੂੰ। ਹੂੰ। ਹੂੰ।
ਤਾਂ ਟੀਮ ਲਗਾਤਾਰ ਮਿਹਨਤ ਕਰਦੀ ਰਹੀ। ਸਿੱਖਿਆ ਵਿਭਾਗ ਦੇ ਅਧਿਕਾਰੀ, ਸਿੱਖਿਆ ਵਿਭਾਗ ਅਤੇ ਪੰਜਾਬ ਸਰਕਾਰ ਹਮੇਸ਼ਾ ਹੀ ਇਸ ਸਕੂਲ ਨੂੰ ਡਿਵੈਲਪ ਕਰਨ ਲਈ ਆਪਣਾ ਯੋਗਦਾਨ ਪਾਉਂਦੀ ਰਹੀ।
ਹੂੰ।
ਇਹ ਸਕੂਲ ਸਮਾਰਟ ਸਕੂਲ 'ਤੇ ਸਫ਼ਰ ਤੋਂ ਬਾਅਦ ਸਕੂਲ ਆਫ ਐਮੀਨੈਂਸ ਵੀ ਬਣਿਆ ਹੈ। ਪਿਛਲੇ ਸਾਲ ਇਹਨੂੰ ਸਕੂਲ ਆਫ ਐਮੀਨੈਂਸ ਸਕੀਮ ਤਹਿਤ ਅਤਿ ਆਧੁਨਿਕ ਫਰਨੀਚਰ ਸਰਕਾਰ ਵੱਲੋਂ ਦਿੱਤਾ ਗਿਆ। ਹੁਣ ਸਾਡੇ ਵਿਦਿਆਰਥੀ ਹੈ ਜਿਹੜੇ, ਇਸੇ ਸਕੂਲ ਦੇ ਵਿੱਚ ਵਿਦਿਆਰਥੀਆਂ ਨੇ ਤੱਪੜ ਤੋਂ ਲੈ ਕੇ ਟੱਚ ਪੈਨਲ ਤੱਕ ਦਾ ਸਫ਼ਰ ਹੈ ਜਿਹੜਾ ਉਹ ਤੈਅ ਕਰ ਲਿਆ। ਅਸੀਂ ਤੱਪੜਾਂ ਤੋਂ ਬਾਅਦ ਬੈਂਚ, ਬੈਂਚਾਂ ਤੋਂ ਬਾਅਦ ਅਤਿ ਆਧੁਨਿਕ ਬੈਂਚ, ਇਸ ਦੇ ਨਾਲ ਹੀ ਅਸੀਂ ਜਿਹੜਾ ਪਹਿਲਾਂ ਬਲੈਕ ਬੋਰਡ, ਫਿਰ ਗਰੀਨ ਬੋਰਡ ਅਤੇ ਹੁਣ ਫਿਰ ਪ੍ਰੋਜੈਕਟਰ, ਹੁਣ ਟੱਚ ਸਕਰੀਨ 'ਤੇ ਟੱਚ ਪੈਨਲ ਤੱਕ ਪਹੁੰਚ ਗਏ ਹਾਂ।
ਹੂੰ।
ਤਾਂ AC ਬਣਾਉਣ ਲਈ ਮੇਰੀ ਟੀਮ ਨੇ ਸੋਚਿਆ ਵੀ ਇਸ ਸਾਲ ਗਰਮੀ ਜ਼ਿਆਦਾ ਪੈ ਰਹੀ ਸੀ ਅਤੇ ਅਸੀਂ 1 ਜੁਲਾਈ ਨੂੰ ਸਾਡੇ ਜਿਹੜੇ ਸਟੇਕ ਹੋਲਡਰਜ਼ ਹੈ ਉਹਨਾਂ ਨੂੰ ਵੀ ਅਪੀਲ ਕੀਤੀ ਅਤੇ ਸਾਡੇ ਸਟਾਫ ਨੇ ਆਪ ਅਸੀਂ ਰਲ ਮਿਲ ਕੇ ਲਗਭਗ 18 AC ਇਸ ਸਕੂਲ ਵਿੱਚ ਲਾ ਚੁੱਕੇ ਹਾਂ 1 ਜੁਲਾਈ ਤੋਂ ਲੈ ਕੇ 31 ਜੁਲਾਈ ਦੇ ਵਕਫੇ ਦੌਰਾਨ।
ਹੂੰ।
ਤਾਂ ਹੁਣ ਸਾਡੇ ਕੋਲੇ ਮਲਟੀਪਰਪਜ਼ ਹਾਲ ਹੈ ਜਿਹੜਾ ਵਿਦਿਆਰਥੀਆਂ ਦੇ ਲਈ AC ਹੈ, ਕੰਪਿਊਟਰ ਲੈਬ AC ਹੈ ਅਤੇ ਬਹੁਤੇ ਜਿਹੜੇ ਕਲਾਸਰੂਮ ਹੈ ਉਹ ਵੀ AC ਹੋ ਚੁੱਕੇ ਹੈ ਅਤੇ ਇਸ ਸਾਲ ਦੇ ਵਿੱਚ ਕੋਸ਼ਿਸ਼ ਕਰਾਂਗੇ ਬਾਕੀ ਵੀ ਹੋ ਜਾਣ। ਅਤੇ ਵਿਦਿਆਰਥੀਆਂ ਦੇ ਪ੍ਰੈਕਟੀਕਲ ਲਈ ਸਾਡੀਆਂ ਲੈਬਸ ਬਹੁਤ ਅੱਛੀ ਕਿਸਮ ਦੀਆਂ ਨੇ।
ਹੂੰ।
ਸਾਡੇ ਕੋਲੇ science lab, physics lab, chemistry lab, bio lab ਦੇ ਨਾਲ ਨਾਲ ਕੰਪਿਊਟਰ ਲੈਬ, ਉਸ ਤੋਂ ਬਗੈਰ ਜਿਹੜਾ ਕੰਸਟਰਕਸ਼ਨ ਲੈਬ ਅਤੇ ਹੈਲਥ ਲੈਬ, ਇਹ ਬਹੁਤ ਉੱਚ ਪੱਧਰ ਦੀਆਂ ਸਾਡੀਆਂ ਲੈਬਸ ਨੇ ਅਤੇ ਵੱਖ ਵੱਖ ਸਮਿਆਂ 'ਤੇ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਇਹਨਾਂ ਲਈ ਪ੍ਰਸ਼ੰਸਾ ਦਿੱਤੀ ਜਾਂਦੀ ਹੈਗੀ।
ਅੱਛਾ, ਸਾਨੂੰ DP ਸਾਹਿਬ ਤੁਹਾਡੇ ਸਕੂਲ ਦੱਸ ਰਹੇ ਸੀ ਵੀ ਜਿਵੇਂ ਤੁਹਾਡੇ ਕੋਲ ਗਰਾਊਂਡ ਹੈ ਨਹੀਂ, ਫਿਰ ਵੀ ਤੁਹਾਡੀਆਂ ਪ੍ਰਾਪਤੀਆਂ ਹੈਗੀਆਂ, ਇਹ ਕਿਵੇਂ ਹੈ ਜੀ? ਮੰਨ ਲਓ ਗਰਾਊਂਡ ਤਾਂ ਹੋਣਾ ਜ਼ਰੂਰੀ ਹੈ ਨਾ, ਬੱਚਿਆਂ ਨੇ ਉੱਥੇ ਖੇਡਣਾ ਕਰਨਾ, ਫਿਰ ਤੁਸੀਂ ਕਿਵੇਂ ਬੱਚਿਆਂ ਨੂੰ ਹੈਂਡਲ ਕਰਦੇ ਹੋ, ਕਿਵੇਂ ਉਹ ਪ੍ਰਾਪਤੀਆਂ ਤੱਕ ਪਹੁੰਚਦੇ ਆ?
ਇਸ ਸਕੂਲ ਕੋਲੇ ਭਾਵੇਂ ਗਰਾਊਂਡ ਲਈ ਜਗ੍ਹਾ ਨਹੀਂ ਹੈ, ਤਾਂ ਮੈਂ ਤੇ ਮੇਰੀ ਟੀਮ ਨੇ ਤੇ ਸਾਡੀ ਜਿਹੜੀ ਖੇਡ ਵਿੰਗ ਹੈ, ਇਹਨਾਂ ਨੇ ਰਲ ਕੇ ਪੂਰੀ ਕੋਸ਼ਿਸ਼ ਕੀਤੀ ਵੀ ਹੁਣ ਅਸੀਂ ਸਵੇਰੇ 5 ਵਜੇ ਖੇਡ ਵਿਭਾਗ ਦੇ ਸਹਿਯੋਗ ਨਾਲ ਸਾਡੇ ਵਿਹੜੇ ਵਿੱਚ ਹੀ ਵੇਟ ਲਿਫਟਿੰਗ ਤੇ ਪਾਵਰ ਲਿਫਟਿੰਗ ਦੀ ਪ੍ਰੈਕਟਿਸ ਸ਼ੁਰੂ ਹੋ ਜਾਂਦੀ ਹੈ।
ਹੂੰ।
7 ਵਜੇ ਸਕੂਲ ਲੱਗਣ ਤੋਂ ਪਹਿਲਾਂ ਉਹ ਸਮਾਪਤ ਹੋ ਜਾਂਦੀ ਹੈ। ਇਸ ਦੇ ਨਾਲ ਹੀ ਅਸੀਂ ਸਾਈਕਲਿੰਗ ਗੇਮ ਨੂੰ ਚੁਣਿਆ। ਅਸੀਂ ਉਹ ਗੇਮਾਂ ਚੁਣੀਆਂ ਜਿਨ੍ਹਾਂ ਦੇ ਵਿੱਚ ਵੱਡੇ ਗਰਾਊਂਡ ਦੀ ਲੋੜ ਨਹੀਂ ਸੀ ਤੇ ਉਹਨਾਂ ਦੇ ਲਈ ਅਸੀਂ ਸਪੋਰਟਸ ਡਿਪਾਰਟਮੈਂਟ ਤੋਂ ਵੀ ਸਹਿਯੋਗ ਲਿਆ। ਅੱਜ ਤੱਕ ਸਾਡੀਆਂ ਜਿਹੜੀਆਂ ਪ੍ਰਾਪਤੀਆਂ, ਸਾਡੇ ਇਸ ਸਕੂਲ ਦੇ ਬੱਚੇ ਪਿਛਲੇ ਸਾਲ ਵੀ ਨੈਸ਼ਨਲ ਤੱਕ ਪਹੁੰਚੇ ਨੇ, ਤਾਂ ਹੁਣ ਜ਼ਿਲ੍ਹਾ ਪੱਧਰੀ ਗੇਮਾਂ ਖਤਮ ਹੋਈਆਂ ਤਾਂ ਅਸੀਂ 27 ਸਾਡੇ ਬੱਚੇ ਜ਼ਿਲ੍ਹਾ ਜੇਤੂ ਨੇ ਤੇ ਸਾਡੇ 36 ਬੱਚੇ ਜਿਹੜੇ ਹੈਗੇ ਆ ਉਹ ਡੇ ਸਕਾਲਰ ਨੇ, ਉਹਨਾਂ ਨੂੰ ਰੋਜ਼ਾਨਾ ਡਾਈਟ ਖੇਡ ਵਿਭਾਗ ਵੱਲੋਂ ਦਿੱਤੀ ਜਾਂਦੀ ਹੈਗੀ। ਤਾਂ ਇੰਨੇ ਕੁ ਬੱਚੇ ਹੀ ਸਾਡੇ ਖੇਡਾਂ ਵਤਨ ਪੰਜਾਬ ਦੇ ਵਿੱਚ ਮੈਡਲ ਲੈ ਕੇ ਆਉਣਗੇ ਤੇ ਅਸੀਂ ਲਗਾਤਾਰ ਲੱਗੇ ਹੋਏ ਹਾਂ ਵੀ ਵਿਦਿਆਰਥੀਆਂ ਦਾ ਪੜ੍ਹਾਈ ਦੇ ਨਾਲ ਨਾਲ ਸਰਬਪੱਖੀ ਵਿਕਾਸ ਕਰੀਏ। ਖੇਡਾਂ ਤੋਂ ਬਗੈਰ ਅਸੀਂ NSS ਦਾ ਯੂਨਿਟ ਵੀ ਚਲਾ ਰਹੇ ਹਾਂ, ਉਹਦੇ ਨਾਲ ਬੱਚਿਆਂ 'ਚ ਸਮਾਜ ਸੇਵਾ ਦੀ ਭਾਵਨਾ ਉਤਪੰਨ ਹੁੰਦੀ ਹੈ। ਇਸ ਸਕੂਲ 'ਚ ਸਕਾਊਟ ਗਾਈਡ ਤੇ ਗਰਲ ਯੂਨਿਟ ਵੀ ਚੱਲ ਰਿਹਾ ਹੈ। ਤਾਂ ਸਾਡੇ 26 ਬੱਚੇ ਆ ਜਿਹੜੇ ਉਹ ਹਾਈਕਿੰਗ ਟਰੈਕਿੰਗ ਕੈਂਪ ਲਾ ਕੇ ਆਏ ਨੇ। ਸਾਡੇ 22 ਬੱਚੇ ਆ ਜਿਹੜੇ ਉਹ ਤ੍ਰਿਤੀਆ ਸੋਪਾਨ ਪਾਸ ਕਰ ਚੁੱਕੇ ਆ ਤੇ ਹੁਣ ਰਾਜਾ ਪੁਰਸਕਾਰ ਲਈ ਅਕਤੂਬਰ ਮਹੀਨੇ ਦੇ ਵਿੱਚ ਜਾਣਗੇ ਉਹ। ਇਸ ਦੇ ਨਾਲ ਹੀ ਅਸੀਂ NSS NCC ਦਾ ਯੂਨਿਟ ਲੈਣ ਲਈ ਵੀ ਯਤਨਸ਼ੀਲ ਹੈ ਤੇ ਉਮੀਦ ਹੈ ਬਹੁਤ ਜਲਦੀ ਉਹ ਯੂਨਿਟ ਵੀ ਬੱਚਿਆਂ ਨੂੰ ਪ੍ਰਾਪਤ ਹੋ ਜਾਵੇਗਾ।
ਜਿਹੜੇ ਕਿਹੜੀਆਂ ਕਿਹੜੀਆਂ ਗੇਮਾਂ 'ਚ ਬੱਚੇ ਜਿਹੜੇ ਸਟੇਟ ਲੈਵਲ 'ਤੇ ਖੇਡੇ ਜਾਂ ਨੈਸ਼ਨਲ ਪੱਧਰ 'ਤੇ?
ਸਾਡੇ ਜਿਹੜੇ ਬੱਚੇ ਨੈਸ਼ਨਲ ਤੱਕ ਗਏ ਆ ਉਹ ਵੇਟ ਲਿਫਟਿੰਗ ਤੇ ਪਾਵਰ ਲਿਫਟਿੰਗ ਦੇ ਵਿੱਚ ਗਏ ਆ। ਇਸ ਸਾਲ ਸਾਡੇ ਬੱਚਿਆਂ ਨੇ ਸਾਈਕਲਿੰਗ ਦੇ ਵਿੱਚ ਤੇ ਜੂਡੋ ਦੇ ਵਿੱਚ ਵੀ ਪ੍ਰਾਪਤੀਆਂ ਕੀਤੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਗੇਮਾਂ ਵੀ ਸ਼ੁਰੂ ਕਰਾਂਗੇ।
ਅੱਛਾ, ਕਿੰਨੇ ਇੱਥੇ ਵਿਦਿਆਰਥੀ ਹੈ ਜੀ, ਕਿੰਨਾ ਸਟਾਫ ਹੈਗਾ ਉਹਨੂੰ ਪੜ੍ਹਾਉਣ ਵਾਸਤੇ?
ਸਾਡੇ ਸਕੂਲ ਦੇ ਵਿੱਚ ਜੀ ਮੈਂ 2020 ਦੀ ਗੱਲ ਕਰਾਂ ਤਾਂ 1259 ਬੱਚਿਆਂ ਦੇ ਨਾਲ ਅਸੀਂ 1200 2020 ਦੇ ਵਿੱਚ ਸ਼ੁਰੂ ਹੋਏ ਇੱਥੇ। ਤਾਂ ਹੁਣ ਅੱਜ ਸਾਡੇ ਵਿਦਿਆਰਥੀਆਂ ਦੀ ਗਿਣਤੀ ਹੈ ਜਿਹੜੀ ਉਹ 2238 ਹੈ ਤੇ ਪੂਰੇ ਜ਼ਿਲ੍ਹੇ ਦੇ ਵਿੱਚੋਂ 6ਵੀਂ ਤੋਂ 12ਵੀਂ ਦੇ ਸਕੂਲਾਂ 'ਚੋਂ ਸਭ ਤੋਂ ਵੱਧ ਗਿਣਤੀ ਵਾਲਾ ਸਕੂਲ ਹੈ। ਤਾਂ ਇੱਥੇ ਕੁੱਲ ਟੀਚਿੰਗ ਤੇ ਨਾਨ ਟੀਚਿੰਗ ਦੀਆਂ 94 ਪੋਸਟਾਂ ਹਨ ਤੇ ਲਗਭਗ ਸਾਰੀਆਂ ਹੀ ਪੋਸਟਾਂ ਭਰੀਆਂ ਹੋਈਆਂ ਹਨ। ਸਾਡੇ ਵਿਦਿਆਰਥੀਆਂ ਨੂੰ ਇੱਥੇ medical, non medical, commerce, humanity, NSQF ਤੇ ਵੋਕੇਸ਼ਨਲ ਦੇ ਖੇਤਰਾਂ 'ਚ ਸਿੱਖਿਆ ਦਿੱਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦੇ ਨਿਵੇਕਲੇ ਉੱਦਮ ਪੇਸ ਦੇ ਤਹਿਤ ਸਾਡੇ ਬੱਚਿਆਂ ਨੂੰ ਨੀਟ ਤੇ ਜੇਈ ਲਈ ਲਗਾਤਾਰ ਕੋਚਿੰਗ ਕਰਵਾਈ ਜਾ ਰਹੀ ਹੈ। ਕਲੈਟ ਲਈ ਬੱਚਿਆਂ ਨੂੰ ਕੋਚਿੰਗ ਕਰਵਾਈ ਜਾ ਰਹੀ ਹੈ। ਮੈਂ ਤੇ ਮੇਰੀ ਟੀਮ ਉਮੀਦ ਕਰਦੇ ਹਾਂ ਵੀ ਅਸੀਂ ਇਸ ਸਾਲ ਨੀਟ ਤੇ ਜੇਈ ਦੇ ਵਿੱਚ ਇਸ ਲਾਈਨੋਂ ਪਾਰ ਸਕੂਲ ਦੇ ਬੱਚਿਆਂ ਨੂੰ ਜਿਹੜਾ ਪੰਜਾਬ ਦੇ ਨਕਸ਼ੇ 'ਤੇ ਲੈ ਕੇ ਆਵਾਂਗੇ। ਅਕਾਦਮਿਕ ਖੇਤਰ ਦੇ ਵਿੱਚ ਵੀ ਸਾਡਾ ਬੱਚਾ ਰੋਹਨ ਕੁਮਾਰ ਸਾਲ 2022 ਦੇ ਵਿੱਚ ਮੈਰਿਟ 'ਚ ਆਇਆ। ਸਾਲ 2023 'ਚ ਸਿਮਰਜੀਤ ਕੌਰ ਨੇ ਕਮਰਸ ਸਟਰੀਮ ਦੇ ਵਿੱਚੋਂ ਪੰਜਾਬ ਨੂੰ ਟੌਪ ਕੀਤਾ ਸੀ। ਐਨਰੋਲਮੈਂਟ ਦੇ ਖੇਤਰ ਵਿੱਚ ਸਿੱਖਿਆ ਮੰਤਰੀ ਵੱਲੋਂ ਵੀ ਇਹ ਇਸ ਸੰਸਥਾ ਨੂੰ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਹੈ।
ਜਿਵੇਂ ਇਹ ਏਰੀਆ ਜਿਹੜਾ ਗਿਣਿਆ ਜਾਂਦਾ ਆਮ ਬਠਿੰਡੇ 'ਚ ਵੀ ਗਰੀਬ ਲੋਕ ਇੱਧਰ ਰਹਿੰਦੇ ਆ, ਤਾਂ ਫਿਰ ਤੁਹਾਨੂੰ ਕਿਸ ਤਰ੍ਹਾਂ ਦੀ ਕੋਈ ਮੁਸ਼ਕਲਾਂ ਆਉਂਦੀਆਂ ਜਾਂ ਇਹ ਸਹੂਲਤਾਂ ਜਿਵੇਂ ਇਸ ਲੈਵਲ ਦੀਆਂ ਮਿਲ ਰਹੀਆਂ ਬਹੁਤ ਘੱਟ ਹੈ, ਸਕੂਲ ਆਫ ਐਮੀਨੈਂਸ ਲਈ ਚੁਣਿਆ ਜਾਣਾ, ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਵੱਲੋਂ 6ਵੀਂ ਤੋਂ 8ਵੀਂ ਤੱਕ ਦੇ ਬੱਚਿਆਂ ਨੂੰ ਵਰਦੀਆਂ, ਮਿਡ ਡੇ ਮੀਲ, ਕਿਤਾਬਾਂ ਦਿੱਤੀਆਂ ਜਾਂਦੀਆਂ ਹਨ ਮੁਫਤ। ਇਸ ਦੇ ਨਾਲ ਹੀ 9ਵੀਂ ਤੋਂ 12ਵੀਂ ਤੱਕ ਵੀ ਪੰਜਾਬ ਸਰਕਾਰ ਵੱਲੋਂ ਕਿਤਾਬਾਂ ਮੁਫਤ ਦਿੱਤੀਆਂ ਜਾਂਦੀਆਂ ਹਨ। ਸਾਡੇ ਸਾਰੇ ਹੀ ਸਕੂਲ ਦੇ ਵਿੱਚ ਹਰ ਬਲਾਕ ਦੇ ਵਿੱਚ ਵਾਟਰ ਕੂਲਰ ਅਤੇ RO ਦੀ ਸੁਵਿਧਾ ਪ੍ਰਾਪਤ ਹੈ। ਸਾਡੇ ਸਟੇਕ ਹੋਲਡਰ ਅਤੇ ਮੇਰੀ ਟੀਮ ਵਿਦਿਆਰਥੀਆਂ ਦੇ ਲਈ ਹਰ ਸਹੂਲਤ ਪ੍ਰਾਪਤ ਕਰਨ ਲਈ ਅਸੀਂ ਹਮੇਸ਼ਾ ਯਤਨਸ਼ੀਲ ਰਹਿੰਦੇ ਹਾਂ। ਸਾਡਾ ਏਰੀਆ ਵੀ ਸਾਡੀ ਇਸ ਮਾਮਲੇ ਦੇ ਵਿੱਚ ਪੂਰੀ ਮਦਦ ਕਰਦਾ ਹੈ। ਸਾਡੇ ਨਾਲ ਬਹੁਤ ਅੱਛੇ ਲੋਕ ਜੁੜੇ ਹੋਏ ਹੈ। ਸਮੇਂ-ਸਮੇਂ 'ਤੇ ਇਹਨਾਂ ਵਿਦਿਆਰਥੀਆਂ ਨੂੰ ਕਾਉਂਸਲਿੰਗ ਵੀ ਕਰਵਾਈ ਜਾਂਦੀ ਹੈ, ਨਾਲ ਬਾਹਰੋਂ ਬੁਲਾਰੇ ਬੁਲਾ ਕੇ ਇਹਨਾਂ ਦੀ ਸ਼ਖਸੀਅਤ ਵਿੱਚ ਨਿਖਾਰ ਵੀ ਲਿਆਂਦਾ ਜਾਂਦਾ ਹੈ ਅਤੇ ਚੰਗੇ ਨਾਗਰਿਕ ਲਾਉਣ ਲਈ ਇਹਨਾਂ ਨੂੰ ਪ੍ਰੇਰਿਤ ਵੀ ਕੀਤਾ ਜਾਂਦਾ ਹੈ। ਜਿੱਥੋਂ ਤੱਕ ਨੌਕਰੀਆਂ ਲਈ ਹੈ, ਆਰਮੀ ਦੇ ਅਫਸਰ ਸਾਹਿਬਾਨ ਵੀ ਸਾਡੇ ਬੱਚਿਆਂ ਨੂੰ ਗਾਈਡੈਂਸ ਦੇ ਕੇ ਜਾਂਦੇ ਨੇ ਤਾਂ ਕਿ ਇਹ ਨੌਕਰੀਆਂ 'ਚ ਸਥਾਨ ਪ੍ਰਾਪਤ ਕਰ ਸਕਣ। ਇਸ ਦੇ ਨਾਲ ਵਿਭਾਗ ਵੱਲੋਂ ਹਰ ਤਰ੍ਹਾਂ ਦੇ ਇਹਨਾਂ ਬੱਚਿਆਂ ਨੂੰ ਟੂਰ ਲਗਵਾਏ ਗਏ ਹੈ, ਤਾਂ ਸਾਡੇ ਵਿਦਿਆਰਥੀਆਂ ਨੇ ਹਰ ਏਰੀਏ ਦੇ ਵਿੱਚ ਲਗਭਗ ਟੂਰ ਲਾਏ ਆ, ਜਿਨ੍ਹਾਂ ਨਾਲ ਉਹਨਾਂ ਦਾ ਬਹੁਤ ਐਕਸਪੋਜ਼ਰ ਵਧਿਆ। ਅਸੀਂ ਯੂਨੀਵਰਸਿਟੀਆਂ ਦੇ ਵਿਜ਼ਿਟ ਵੀ ਕਰਵਾਏ ਨੇ, ਏਮਜ਼ ਦਾ ਵਿਜ਼ਿਟ ਵੀ ਕਰਵਾਇਆ, ਆਰਮੀ ਕੈਂਟ ਦਾ ਵਿਜ਼ਿਟ ਵੀ ਕਰਵਾਇਆ। ਪਰ ਹੁਣ ਸਾਡੇ ਵਿਦਿਆਰਥੀਆਂ ਨੂੰ ਅਤੇ ਸਾਨੂੰ ਇਹ ਲੱਗਦਾ ਹੁੰਦਾ ਹੈ ਵੀ ਅਸੀਂ ਹੁਣ ਲਾਈਨੋਂ ਪਾਰ ਦੇ ਇਲਾਕੇ ਦੇ ਲੋਕ ਨਹੀਂ, ਅਸੀਂ ਬਹੁਤ ਵਿਕਸਿਤ ਹੋ ਗਏ ਹਾਂ। ਤਾਂ ਜਿਹੜੀਆਂ ਸਮੱਸਿਆਵਾਂ, ਜੇ ਕਿਸੇ ਬੱਚੇ ਦੀ ਕੋਈ ਵਿਸ਼ੇਸ਼ ਲੋੜ ਹੋਵੇ, ਉਹਦੇ ਲਈ ਵੀ ਸਾਡੇ ਸਟੇਕ ਹੋਲਡਰ ਸਾਡੇ ਨਾਲ ਜੁੜੇ ਹੋਏ ਹੈ। ਅਸੀਂ ਕਿਸੇ ਵੀ ਬੱਚੇ ਨੂੰ ਕਿਸੇ ਫੀਸ, ਕਿਸੇ ਕਿਤਾਬ ਜਾਂ ਵਰਦੀ ਕਰਕੇ ਪੜ੍ਹਾਈ ਤੋਂ ਵਾਂਝਾ ਨਹੀਂ ਰਹਿਣ ਦਿੱਤਾ ਅਤੇ ਨਾ ਹੀ ਰਹਿਣ ਦੇਵਾਂਗੇ। ਇਹ ਸਾਡਾ ਅਹਿਦ ਹੈ। ਇਹ ਸੇਵਾ ਅਸੀਂ ਲਗਾਤਾਰ ਕਰਦੇ ਰਹਾਂਗੇ।
ਜਿਵੇਂ ਸਰਕਾਰ ਨੇ ਮਤਲਬ ਇੱਕ ਵਿਧਾਨ ਸਭਾ ਹਲਕੇ ਸਕੂਲ ਆਫ ਐਮੀਨੈਂਸ ਖੋਲ੍ਹਿਆ ਗਾ, ਤੁਸੀਂ ਬਠਿੰਡਾ ਸ਼ਹਿਰੀ 'ਚ ਬੈਠੇ ਹੋ, ਇਹ ਏਰੀਆ ਵੀ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਲਾਈਨੋਂ ਪਾਰ ਦਾ ਗਿਣਿਆ ਜਾਂਦਾ ਆਮ ਸ਼ਹਿਰ 'ਚ, ਤਾਂ ਜੇ ਸਕੂਲ ਆਫ ਐਮੀਨੈਂਸ ਵਾਸਤੇ ਚੁਣਿਆ ਜਾਣਾ, ਇਹਨੂੰ ਕਿਵੇਂ ਦੇਖਦੇ ਹੋ?
ਇਸ ਸਕੂਲ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ, ਅਤੇ ਇਸ ਸਕੂਲ ਦੀਆਂ ਪ੍ਰਾਪਤੀਆਂ, ਉਹਨਾਂ ਦੇ ਨਾਲ ਨਾਲ ਸਾਡੇ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੀ ਜਿਹੜਾ ਵਿਸ਼ੇਸ਼ ਯੋਗਦਾਨ ਰਿਹਾ ਅਤੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਇਹ ਇੱਕ ਜਿਹੜਾ ਸੁਪਨਾ ਸੀ ਵੀ ਜਿਹੜੇ ਸਾਡੇ ਏਰੀਏ ਪਛੜੇ ਹੋਏ ਆ ਉਹਨਾਂ 'ਚ ਉੱਤਮ ਸਿੱਖਿਆ ਦਿੱਤੀ ਜਾਵੇ। ਅਤੇ ਸਾਡੇ ਮਾਨਯੋਗ ਵਿਧਾਇਕ ਜਗਰੂਪ ਸਿੰਘ ਗਿੱਲ ਇਸ ਸਕੂਲ ਦੀ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ। ਉਹ ਇਸ ਸਕੂਲ ਨਾਲ ਬਹੁਤ ਲਗਾਓ ਰੱਖਦੇ ਹੈ। ਉਹ ਵਕਤਨ ਬਾ ਵਕਤਨ ਸਾਡੇ ਸਕੂਲ ਵਿੱਚ ਆਉਂਦੇ ਰਹਿੰਦੇ ਹੈ। ਸਾਡੇ ਨਾਲ ਵਿਦਿਆਰਥੀਆਂ ਦੀ ਪੜ੍ਹਾਈ ਬਾਰੇ, ਇਹਨਾਂ ਦੀ ਉੱਨਤੀ ਬਾਰੇ, ਇਹਨਾਂ ਦੀਆਂ ਲੋੜਾਂ ਬਾਰੇ ਲਗਾਤਾਰ ਪੂਰਾ ਕਰਾਉਣ ਲਈ ਯਤਨਸ਼ੀਲ ਰਹਿੰਦੇ ਹੈ। ਅਤੇ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਵੀ ਸਾਡੇ ਸਕੂਲ ਦੇ ਵਿਦਿਆਰਥੀਆਂ ਦੀਆਂ ਬੇਸਿਕ ਲੋੜਾਂ ਤੋਂ ਵੀ ਉੱਪਰ ਇਹਨਾਂ ਨੂੰ ਹਰ ਸਹੂਲਤ ਦਿੱਤੀ ਗਈ ਹੈ। ਤੁਸੀਂ ਆਪ ਜੀ ਨੇ ਦੇਖਿਆ ਹੋਣਾ, ਸਾਡੀ ਲਾਇਬ੍ਰੇਰੀ ਬਹੁਤ ਉੱਚ ਦਰਜੇ ਦੀ ਹੈ। ਉੱਥੇ ਲਗਾਤਾਰ ਵਿਦਿਆਰਥੀ ਹੈ ਆਪਣੀ ਕੰਪੀਟੀਸ਼ਨ ਦੀ ਤਿਆਰੀ ਵੀ ਬੈਠ ਕੇ ਕਰਦੇ ਨੇ। ਤਾਂ ਅਸੀਂ ਲਗਾਤਾਰ ਇਹ ਯਤਨ ਕਰਦੇ ਰਹਾਂਗੇ। ਸਰਕਾਰ ਵੱਲੋਂ ਜੋ ਵੀ ਸਕੂਲ ਵੱਲੋਂ ਕੋਈ ਮੰਗ ਭੇਜੀ ਜਾਂਦੀ ਹੈ, ਉਹ ਤੁਰੰਤ ਪੂਰੀ ਕਰ ਦਿੱਤੀ ਜਾਂਦੀ ਹੈ।
ਅੱਛਾ, CCTV ਵਗੈਰਾ ਜਿਵੇਂ ਇੱਥੋਂ ਤੁਸੀਂ ਮੈਸੇਜ ਦੇਣਾ, ਉਹ ਸਾਰੀਆਂ ਕਲਾਸਾਂ 'ਚ ਜਾਂਦਾ, ਇਹ ਵੀ ਪ੍ਰਬੰਧ ਤੁਹਾਡੇ ਹੈਗਾ?
ਸਾਰੇ ਸਕੂਲ ਦੇ ਵਿੱਚ CCTV ਅਤੇ ਸਾਊਂਡ ਦੀ ਸਹੂਲਤ ਹੈ।
ਹੂੰ
ਹਰ ਸਕੂਲ ਦਾ ਜਿਹੜਾ ਵਿਜ਼ਨ ਹੈ, ਤੁਹਾਨੂੰ ਆਪ ਜੀ ਨੂੰ ਔਨਲਾਈਨ ਪਹਿਲਾਂ ਦਿਖਾਇਆ ਜਾ ਚੁੱਕਿਆ।
ਹੂੰ
ਤਾਂ ਇਹਦੇ ਨਾਲ ਵਿਦਿਆਰਥੀਆਂ ਦੇ ਅਨੁਸ਼ਾਸਨ 'ਚ ਵੀ ਸੁਧਾਰ ਹੋਇਆ।
ਹੂੰ
ਤਾਂ ਹਰ ਚੀਜ਼ ਦੀ ਮੋਨੀਟਰਿੰਗ ਕੀਤੀ ਜਾਂਦੀ ਹੈ ਤਾਂ ਕਿ ਅਸੀਂ ਕਿਤੇ ਵੀ ਵਿਦਿਆਰਥੀ ਨੂੰ ਗਲਤ ਪਾਸੇ ਤੋਂ ਜਾਣ ਤੋਂ ਰੋਕ ਸਕੀਏ।
ਹੂੰ
ਅਤੇ ਸਾਡੇ ਇਹ ਯਤਨ ਲਗਾਤਾਰ ਜਾਰੀ ਹੈ ਵੀ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਹੋਣ ਦੇ ਨਾਲ ਨਾਲ ਉਹ ਦੇਸ਼ ਦੇ ਚੰਗੇ ਨਾਗਰਿਕ ਵੀ ਬਣਨ।
ਹੂੰ। ਅੱਛਾ, ਜਿਵੇਂ ਤੁਹਾਡਾ ਜਿਹੜਾ ਸਕੂਲ ਹੈ ਸ਼ਹੀਦ ਸਿਪਾਹੀ ਸੰਦੀਪ ਸਿੰਘ ਦੇ ਨਾਮ 'ਤੇ ਹੈ, ਅਤੇ ਸਾਨੂੰ ਇਹ ਵੀ ਪਤਾ ਲੱਗਿਆ ਵੀ ਇੱਥੇ ਹੀ ਪੜ੍ਹਦੇ ਰਹੇ ਹੈ ਅਤੇ ਉਹਨਾਂ ਦੇ ਨਾਮ 'ਤੇ ਸਕੂਲ ਹੈਗਾ, ਅਤੇ ਅੱਗੇ ਇਹ ਦੱਸਿਓ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਹੁਣ ਜੁੜੇ ਹੋਏ ਆ ਸਕੂਲ ਨਾਲ?
ਸ਼ਹੀਦ ਸਿਪਾਹੀ ਸੰਦੀਪ ਸਿੰਘ ਇਸ ਸਕੂਲ ਦਾ ਵਿਦਿਆਰਥੀ ਸੀ।
ਹੂੰ
ਤਾਂ ਕਾਰਗਿਲ ਦੇ ਯੁੱਧ ਦੌਰਾਨ 1999 ਦੇ ਵਿੱਚ ਉਹ ਵੀਰਗਤੀ ਨੂੰ ਪ੍ਰਾਪਤ ਹੋਏ।
ਹੂੰ
ਉਸ ਪਰਿਵਾਰ ਵੱਲੋਂ ਸ਼ਹੀਦ ਸੰਦੀਪ ਸਿੰਘ ਦੇ ਮਾਤਾ ਅਤੇ ਪਿਤਾ ਨੂੰ ਹਰ ਖਾਸ ਮੌਕੇ 'ਤੇ ਸੱਦਿਆ ਜਾਂਦਾ ਸੀ। ਹੁਣ ਉਹ ਸਵਰਗਵਾਸ ਹੋ ਗਏ ਹਨ। ਤਾਂ ਉਹਨਾਂ ਦੀ ਜਿਹੜੀ ਭੈਣ ਹੈ ਅਤਿੰਦਰ ਕੌਰ, ਉਹ ਪਿੱਛੇ ਜਦੋਂ ਉਦਘਾਟਨ ਹੋਇਆ ਉਦੋਂ ਵੀ ਆਉਂਦੇ ਸੀ ਅਤੇ ਜਦੋਂ ਵੀ ਕੋਈ ਵਿਸ਼ੇਸ਼ ਦਿਨ ਹੁੰਦਾ ਅਤੇ ਉਹ ਸਾਡੇ ਨਾਲ ਲਗਾਤਾਰ ਮੇਲ ਜੋਲ ਦੇ ਵਿੱਚ ਰਹਿੰਦੇ ਨੇ।
ਹੂੰ। ਅੱਛਾ, ਜਿਵੇਂ ਤੁਸੀਂ ਦੱਸਿਆ ਵੀ ਮੈਂ ਕਾਫੀ ਤਰ੍ਹਾਂ ਦੇ ਐਗਜ਼ਾਮ ਦੂਸਰੇ ਦਿੱਤੇ, ਵੱਡੇ ਕਿਤੇ ਅਫਸਰ ਹੁੰਦੇ, ਜਿਵੇਂ ਗੱਡੀ ਹੁੰਦੀ, ਬੱਤੀ ਹੁੰਦੀ ਹੈ ਨਾ, ਹੁਣ ਤੱਕ ਕਾਫੀ ਤਰੱਕੀ ਕਰ ਜਾਂਦੇ। ਉਹ ਕਿਵੇਂ ਦੇਖਦੇ ਹੋ ਚੀਜ਼ਾਂ? ਇੱਕ ਪਾਸੇ ਉਹ ਅਫਸਰ ਹੁੰਦੇ, ਇੱਧਰ ਵੀ ਚਲੋ ਹੈ ਤਾਂ ਤੁਸੀਂ ਅਫਸਰ, ਪਰ ਜਿਹੜਾ ਇਹ ਸ਼ਡਿਊਲ ਹੁੰਦਾ ਸਕੂਲਾਂ ਦਾ ਹੋਰ ਕਿਸਮ ਦਾ ਹੁੰਦਾ, ਉੱਧਰ ਇੱਕ ਥੋੜ੍ਹਾ ਜਿਹਾ ਟੌਰ ਵੱਧ ਹੁੰਦੀ ਹੈ।
ਅਫਸਰ ਹੁੰਦੇ ਤਾਂ ਜੇ ਮੰਨਿਆ ਜਾਵੇ ਤਾਂ ਸਿੱਖਿਆ ਵਿਭਾਗ ਦੇ ਵਿੱਚ ਵੀ ਮੈਨੂੰ ਪੰਜਾਬ ਸਰਕਾਰ ਨੇ ਬਤੌਰ ਅਫਸਰ ਹੀ ਤਰੱਕੀ ਦਿੱਤੀ ਹੈ, ਪਰ ਮੇਰਾ ਮੋਟੋ ਸੀਗਾ ਵੀ ਸੇਵਕ ਕੋ ਸੇਵਾ ਬਣਾਈ।
ਹੂੰ ਹੂੰ
ਜੋ ਆਨੰਦ, ਜੋ ਖੁਸ਼ੀ ਇਹਨਾਂ ਬੱਚਿਆਂ ਨੂੰ ਚੰਗੇ ਰਾਹਾਂ 'ਤੇ ਤੋਰ ਕੇ ਇਹਨਾਂ ਦੇ ਜੀਵਨ ਪੰਧ ਸਫਲ ਕਰਕੇ ਮਿਲਦੀ ਹੈ, ਸ਼ਾਇਦ ਉਹ ਪ੍ਰਬੰਧਕੀ ਅਫਸਰ ਬਣ ਕੇ ਨਾ ਮਿਲਦੀ।
ਹੂੰ ਹੂੰ ਹੂੰ
ਉਹ ਪ੍ਰਬੰਧਕੀ ਅਫਸਰ ਨੇ ਹੋਰ ਢੰਗ ਨਾਲ ਕੰਮ ਕਰਨਾ ਹੁੰਦਾ ਹੈ, ਅਤੇ ਜਦੋਂ ਅਸੀਂ ਗਰਾਊਂਡ ਲੈਵਲ 'ਤੇ ਹੁੰਦੇ ਹਾਂ ਤਾਂ ਸਾਡੇ ਕੋਲੇ ਇਹ ਕੱਚੀ ਮਿੱਟੀ ਆਉਂਦੀ ਹੈ, ਅਤੇ ਜਦੋਂ ਕੱਚੀ ਮਿੱਟੀ ਨੂੰ ਅਸੀਂ ਚੰਗੀ ਸ਼ਕਲ ਦੇ ਦਿੰਦੇ ਹਾਂ, ਉਹਨਾਂ ਨੂੰ ਹੋਰ ਸੋਹਣਾ ਕਰ ਦਿੰਦੇ ਹਾਂ, ਤਾਂ ਉਹ ਸੰਸਾਰ ਦੀ ਫੁਲਵਾੜੀ ਦੇ ਵਿੱਚ ਜਦੋਂ ਸੁਹੱਪਣ ਫੁਲਾਉਂਦੇ ਨੇ, ਜਦੋਂ ਉਹ ਮੁਸਕਰਾਉਂਦੇ ਚਿਹਰੇ ਸਾਡੇ ਸੰਸਾਰ ਦੇ ਦੁੱਖਾਂ ਨੂੰ ਘਟਾਉਂਦੇ ਨੇ, ਤਾਂ ਇੱਦੋਂ ਵੱਡੀ ਖੁਸ਼ੀ ਜਾਂ ਮਤਲਬ ਆਨੰਦ ਹੋਰ ਕਿਸੇ ਵਿਭਾਗ 'ਚੋਂ ਨਹੀਂ ਮਿਲਣਾ ਸੀ।
ਹੂੰ ਹੂੰ। ਅੱਛਾ, ਜਿਵੇਂ ਆਮ ਸਕੂਲਾਂ ਦਾ ਜੀ ਟਾਈਮਿੰਗ ਹੁੰਦੀ ਹੈ 8 ਤੋਂ 2 ਹੁੰਦੀ ਹੈ ਜੀ, ਸਰਦੀਆਂ 'ਚ 9 ਤੋਂ 3 ਹੁੰਦੀ ਹੈ, ਅਤੇ ਤੁਹਾਡਾ ਤਾਂ ਸਮਾਂ ਫਿਰ ਕਾਫੀ ਲੱਗਦਾ ਇੱਥੇ, ਦੋ ਤੁਹਾਡੇ ਟਰਮਾਂ 'ਚ ਦੋ ਸ਼ਿਫਟਾਂ 'ਚ ਸਕੂਲ ਲੱਗਦਾ ਜੀ।
ਇਹ ਸਕੂਲ ਕਿਉਂਕਿ ਇੱਥੋਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਇਹ ਡਬਲ ਸ਼ਿਫਟ ਸਕੂਲ ਹੈ ਜੀ, ਅਤੇ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਮੁਤਾਬਕ ਸਾਡਾ ਜਿਹੜਾ ਟੀਚਿੰਗ ਸਟਾਫ ਹੈ, ਸਵੇਰ ਵੇਲੇ 6ਵੀਂ ਤੋਂ 10ਵੀਂ ਤੱਕ ਦੇ ਅਧਿਆਪਕ ਆਉਂਦੇ ਨੇ, ਸ਼ਾਮ ਦੀ ਸ਼ਿਫਟ ਦੇ ਵਿੱਚ 11ਵੀਂ ਅਤੇ 12ਵੀਂ ਦੇ ਅਧਿਆਪਕ ਆਉਂਦੇ ਨੇ।
ਹੂੰ ਹੂੰ
ਤਾਂ ਅਧਿਆਪਕਾਂ ਲਈ ਸਮਾਂ ਸਵੇਰੇ 7 ਤੋਂ 12 ਅਤੇ 6ਵੀਂ ਤੋਂ 10ਵੀਂ ਦੇ ਵਿਦਿਆਰਥੀਆਂ ਲਈ ਵੀ ਉਹੀ ਹੈ।
ਹੂੰ
11ਵੀਂ ਅਤੇ 12ਵੀਂ ਦੇ ਵਿਦਿਆਰਥੀਆਂ ਅਤੇ ਅਧਿਆਪਕਾਂ ਲਈ ਸਮਾਂ 12:30 ਤੋਂ 5:30। ਅਤੇ ਪੰਜਾਬ ਸਰਕਾਰ ਦੇ ਵਿਭਾਗੀ ਨਿਯਮਾਂ ਅਨੁਸਾਰ ਹੀ ਪ੍ਰਿੰਸੀਪਲ ਅਤੇ ਨਾਨ ਟੀਚਿੰਗ ਸਟਾਫ ਲਈ ਜਿਹੜਾ ਸਮਾਂ ਹੈ ਉਹ 9 ਤੋਂ 5 ਵਜੇ ਦਾ ਹੈ, ਅਤੇ ਉਸੇ ਸਮੇਂ ਦੌਰਾਨ ਹੀ ਮੈਂ ਹਾਜ਼ਰ ਰਹਿੰਦਾ। ਪਰ ਸਮੇਂ ਦੀ ਕਦੇ ਨਾ ਤਾਂ ਕੋਈ ਬੰਦਿਸ਼ ਲੱਗੀ ਹੈ ਅਤੇ ਨਾ ਹੀ ਕਿਤੇ ਮੈਨੂੰ ਲੱਗਿਆ ਵੀ ਮੈਂ ਵਿਹਲਾ ਬੈਠਾ ਹੋਵਾਂ। ਮੈਨੂੰ ਪਤਾ ਹੀ ਨਹੀਂ ਲੱਗਦਾ ਕਦੋਂ 5 ਵੱਜ ਜਾਂਦੇ ਆ।
ਹੂੰ।
ਤਾਂ ਬਲਕਿ ਸਵੇਰੇ ਵੀ 10-20 ਮਿੰਟ ਪਹਿਲਾਂ ਆਉਣਾ ਹੁੰਦਾ ਅਤੇ ਸ਼ਾਮ ਨੂੰ ਵੀ 10-20 ਮਿੰਟ ਲੇਟ ਜਾਣਾ ਹੁੰਦਾ। ਇਹ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਇਹ 10 ਮਿੰਟਾਂ ਦੇ ਨਾਲ ਵੀ ਸਾਡੇ ਵਿਭਾਗ ਦਾ, ਸਾਡੇ ਵਿਦਿਆਰਥੀਆਂ ਦਾ, ਸਾਡੇ ਸਮਾਜ ਦਾ ਕੋਈ ਭਲਾ ਹੁੰਦਾ ਹੈ, ਤਾਂ ਉਸ ਨੂੰ ਮੈਂ ਆਪਣੀ ਡਿਊਟੀ ਮੰਨਦਾ ਹੈਗਾ ਅਤੇ ਮੈਨੂੰ ਸੰਤੁਸ਼ਟੀ ਵੀ ਮਿਲਦੀ ਹੈ।
ਜਿਵੇਂ ਹੁਣ ਪੰਜਾਬ 'ਚ ਆਪਾਂ ਗੱਲ ਕਰੀਏ, ਹਜ਼ਾਰਾਂ ਸਕੂਲ ਹੈਗੇ ਆ, ਸੈਕੰਡਰੀ, ਹਾਈ, ਪ੍ਰਾਇਮਰੀ, ਤਾਂ ਤੁਸੀਂ ਕਾਫੀ ਸਹੂਲਤਾਂ ਦੇ ਰਹੇ ਹੋ, CCTV, AC, ਆਧੁਨਿਕ ਲੈਬ ਹੋ ਗਈ, ਲਾਇਬ੍ਰੇਰੀ। ਤਾਂ ਤੁਹਾਡਾ ਹੋਰ ਵੀ ਸੁਪਨਾ ਹੈਗਾ, ਜਿਵੇਂ ਹੁਣ ਤੁਸੀਂ ਤੁਹਾਡਾ ਜਿਹੜਾ ਸਮਾਂ ਜਿਹੜਾ ਪੜ੍ਹਾਉਣ ਦਾ ਰਿਟਾਇਰਮੈਂਟ ਦਾ ਨੇੜੇ ਹੈ, ਤਾਂ ਕੀ ਸੋਚਦੇ ਹੋ ਵੀ ਇਹ ਸਕੂਲ ਬਾਰੇ ਹੋਰ ਵੀ ਕੁਝ ਚਾਹੁੰਦੇ ਹੋ ਵੀ ਇਸ ਤਰ੍ਹਾਂ ਦਾ ਮੈਂ ਇਸ ਤਰ੍ਹਾਂ ਦਾ ਮਾਡਲ ਚਾਹੁੰਦਾ ਪੰਜਾਬ 'ਚ ਵੀ ਹੋਵੇ ਮੇਰੇ ਹੁੰਦੇ ਹੁੰਦੇ?
ਇੱਕ ਤਾਂ ਮੈਂ ਇਹ ਸੁਜੈਸਟ ਕਰੂੰਗਾ ਜੀ ਵੀ ਜੇ ਟੀਮ ਵਰਕ ਹੈ, ਜਾਂ ਜਿਵੇਂ ਆਪਾਂ ਪਹਿਲਾਂ ਕਹਿੰਦੇ ਹਾਂ ਏਕੇ ਵਿੱਚ ਬਰਕਤ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਪ੍ਰਿੰਸੀਪਲ ਹੈ ਜਿਹੜਾ, ਉਹ ਬਤੌਰ ਮੈਂਟਰ ਕੰਮ ਕਰੇ, ਟੀਮ ਲੀਡਰ ਦੇ ਤੌਰ 'ਤੇ ਕੰਮ ਕਰੇ ਅਤੇ ਟੀਮ ਦਾ ਹਿੱਸਾ ਬਣ ਕੇ ਕੰਮ ਕਰੇ ਅਤੇ ਉਹਨਾਂ ਨੂੰ ਅਗਵਾਈ ਦੇਵੇ।
ਹੂੰ ਹੂੰ
ਤਾਂ ਮੈਂ ਇਹ ਨਿਵੇਕਲਾ ਯਤਨ ਕੀਤਾ ਸੀ ਅਤੇ ਮੈਨੂੰ ਇਹਦੇ ਬਹੁਤ ਅੱਛੇ ਨਤੀਜੇ ਮਿਲੇ ਨੇ।
ਹੂੰ
ਤਾਂ ਮੇਰਾ ਜਿਹੜੇ ਅਧਿਆਪਕ ਹੈ, ਉਹਨਾਂ ਦੀ ਵੀ ਇਹੀ ਇੱਛਾ ਹੁੰਦੀ ਹੈ ਵੀ ਅਸੀਂ ਕਿਤੇ ਵੀ ਕਮੀ ਨਾ ਰਹਿਣ ਦੇਈਏ, ਜਿੱਥੇ ਵੀ ਕਿਤੇ ਸਾਨੂੰ ਲੱਗਦਾ ਵੀ ਸੁਧਾਰ ਦੀ ਲੋੜ ਹੈ, ਮਿਹਨਤ ਦੀ ਲੋੜ ਹੈ, ਅਸੀਂ ਉਹਦੇ 'ਚ ਹੋਰ ਵਾਧਾ ਕਰਦੇ ਹਾਂ।
ਹੂੰ
ਤਾਂ ਮੇਰਾ ਇਹ ਸੁਪਨਾ ਸੀ, ਇਹ ਸਕੂਲ 1982 'ਚ ਸ਼ੁਰੂ ਹੋਇਆ ਸੀ, ਵੀ ਸਾਡੇ ਸਕੂਲ ਦਾ ਅਕੈਡਮਿਕ ਮੈਰਿਟ ਦੇ ਵਿੱਚ ਨਾਂ ਹੋਵੇ। ਤਾਂ ਇਹ ਸਕੂਲ ਪਹਿਲੀ ਵਾਰੀ ਤੁਹਾਨੂੰ ਦੱਸਿਆ ਵੀ 22 ਅਤੇ 23 'ਚ ਮੈਰਿਟਾਂ 'ਚ ਆਪਣਾ ਨਾਂ ਦਰਜ ਕਰ ਚੁੱਕਿਆ ਹੈ।
ਹੂੰ
ਦੂਜਾ ਸੁਪਨਾ ਸੀ ਵੀ ਪੜ੍ਹਾਈ ਦੇ ਨਾਲ ਨਾਲ ਸਰਬਪੱਖੀ ਵਿਕਾਸ ਲਈ ਇਹਨਾਂ ਦੇ ਵਿੱਦਿਅਕ ਟੂਰ ਲੱਗਣੇ ਚਾਹੀਦੇ, ਉਹ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵੱਲੋਂ ਵਿਵਸਥਾ ਹੀ ਕਰ ਦਿੱਤੀ ਗਈ ਹੈ। ਤੀਜਾ ਲੱਗਦਾ ਹੁੰਦਾ ਸੀ ਵੀ ਜੇ ਇਹਨਾਂ ਨੂੰ ਸਰੀਰਕ ਤੌਰ 'ਤੇ ਵਿਕਸਿਤ ਕਰਨਾ ਹੈ ਤਾਂ ਖੇਡਾਂ ਅਤੇ ਨਾਲ ਸਹਾਇਕ ਪਾਠਕ੍ਰਮ, ਸਹਾਇਕ ਕਿਰਿਆਵਾਂ ਹੋਣੀਆਂ ਚਾਹੀਦੀਆਂ। ਉਹਦੇ 'ਚ ਅਸੀਂ ਸਕਾਊਟ 'ਚ ਰਾਜ ਪੱਧਰੀ ਰਾਜ ਪੁਰਸਕਾਰ ਲਈ ਬੱਚੇ ਭੇਜ ਲਏ ਹੈ। ਇਸੇ ਤਰ੍ਹਾਂ ਹੀ ਖੇਡਾਂ 'ਚ ਅਸੀਂ ਸਟੇਟ, ਨੈਸ਼ਨਲ ਤੱਕ ਆਪਦੇ ਬੱਚਿਆਂ ਨੂੰ ਲੈ ਕੇ ਗਏ ਹਾਂ। ਤਾਂ ਹੁਣ ਮੇਰੀ ਇੱਛਾ ਵੀ ਹੈ ਅਤੇ ਮੇਰਾ ਸੁਪਨਾ ਵੀ ਹੈ ਵੀ ਮੈਂ ਨੀਟ ਅਤੇ ਜੇਈ ਦੇ ਲਈ ਇਸ ਸਕੂਲ ਦੇ ਬੱਚਿਆਂ ਨੂੰ ਸਫਲ ਕਰਾਵਾਂ, ਤਾਂ ਕਿ ਜਿਹੜੇ ਗਰੀਬ ਬੱਚੇ ਹੈ ਉਹ ਮੋਟੀਵੇਟ ਹੋ ਸਕਣ ਵੀ ਅਸੀਂ ਸਰਕਾਰੀ ਸਕੂਲਾਂ 'ਚੋਂ ਅੱਗੇ ਜਾ ਸਕਦੇ ਹਾਂ। ਅਤੇ ਸਰਕਾਰੀ ਸਕੂਲਾਂ ਦੇ ਲੈਵਲ 'ਤੇ ਮੈਂ ਇੱਕ ਸੁਨੇਹਾ ਵੀ ਦੇਊਂਗਾ ਵੀ ਸਰਕਾਰੀ ਸਕੂਲ ਹੁਣ ਪ੍ਰਾਈਵੇਟ ਸੰਸਥਾਵਾਂ ਨਾਲੋਂ ਬਹੁਤ ਅੱਗੇ ਹਨ ਅਤੇ ਇਹਨਾਂ 'ਚੋਂ ਸਰਕਾਰ ਦਾ ਸੰਕਲਪ ਵੀ ਸੇਵਾ ਹੀ ਹੈ, ਕੋਈ ਫੀਸ ਨਹੀਂ, ਕਿਤਾਬਾਂ ਫਰੀ ਨੇ, ਮਿਡ ਡੇ ਮੀਲ ਫਰੀ ਹੈ, ਹਰ ਤਰ੍ਹਾਂ ਦੀ ਸਹੂਲਤ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਸਾਡੇ ਜਿਹੜੇ ਅਧਿਆਪਕ ਹੈ ਉਹ ਵੀ ਉੱਚ ਯੋਗਤਾ ਪ੍ਰਾਪਤ ਹੈ, ਤਾਂ ਉਹਨਾਂ ਨੇ ਵੀ ਆਪਣੇ ਨਿਵੇਕਲੇ ਢੰਗਾਂ ਦੇ ਨਾਲ, ਨਿਵੇਕਲੇ ਸਾਧਨਾਂ ਦੇ ਨਾਲ ਇਹਨਾਂ ਵਿਦਿਆਰਥੀਆਂ ਨੂੰ ਉੱਚ ਵਿੱਦਿਆ ਦੇਣ ਲਈ ਪ੍ਰੇਰਿਤ ਕੀਤਾ ਹੈ। ਸਾਡੀ ਇਹ ਖੁਸ਼ਕਿਸਮਤੀ ਹੈ ਵੀ ਇਸ ਸਾਲ ਵੀ ਸਾਡੇ ਬਹੁਤ ਸਾਰੇ ਬੱਚੇ ਸਰਕਾਰੀ ਕਾਲਜਾਂ 'ਚ ਦਾਖਲ ਹੋਏ ਹੈ।
ਹੂੰ
ਸਰਕਾਰੀ ਦਾ ਮਤਲਬ ਤੁਸੀਂ ਸਮਝਦੇ ਹੋਵੋਗੇ, ਸਰਕਾਰੀ ਸਕੂਲ ਦੀ ਨਹੀਂ, ਸਰਕਾਰੀ ਕਾਲਜ ਦੇ ਵਿੱਚ ਦਾਖਲਾ ਲੈਣ ਲਈ 80% ਤੋਂ ਜ਼ਿਆਦਾ ਨੰਬਰਾਂ ਵਾਲਿਆਂ ਨੂੰ ਹੀ ਚਾਂਸ ਮਿਲਦੇ ਹੈ ਅਤੇ ਸਾਡੇ ਬਹੁਤ ਸਾਰੇ ਵਿਦਿਆਰਥੀ ਉਹ ਹੱਦਾਂ ਪਾਰ ਕਰਕੇ ਉੱਥੋਂ ਤੱਕ ਦਸਤਕ ਦੇ ਚੁੱਕੇ ਹੈ ਅਤੇ ਸਾਡੇ ਲਈ ਖੁਸ਼ੀ ਹੈ ਵੀ ਅਸੀਂ ਉਹਨਾਂ ਲਈ ਕੋਈ ਤੇ ਸਬੱਬ ਬਣਿਆ।
ਹੂੰ ਨੰਬਰ 'ਚ। ਹੂੰ ਚਲੋ, ਧੰਨਵਾਦ।
Thank you ਜੀ, ਸ਼ੁਕਰੀਆ ਜੀ।
ਅਸੀਂ ਗੱਲਬਾਤ ਕਰ ਰਹੇ ਸੀਗੇ ਸ਼ਹੀਦ ਸਿਪਾਹੀ Sandeep Singh School of Eminence school ਹੈ ਜੋ ਪਰਸਵਾ ਨਗਰ ਬਠਿੰਡਾ 'ਚ।
ਉਹਨਾਂ ਦੇ ਪ੍ਰਿੰਸੀਪਲ ਗੁਰਮੇਲ ਸਿੰਘ ਸਾਡੇ ਨਾਲ ਸੀਗੇ। ਕਿਤੇ ਕਿਸੇ ਸਮੇਂ ਜਿਹੜਾ ਸਰਕਾਰੀ ਸਕੂਲ ਹੁੰਦੇ ਸੀ ਤਾਂ ਉਹ ਤੱਪੜਾਂ ਵਾਲੇ ਸਕੂਲ ਹੁੰਦੇ ਸੀ, ਅਤੇ ਅੱਜ ਤੁਹਾਨੂੰ ਪਿਛਲੀਆਂ ਜਿਹੜੇ ਸਾਡੇ ਐਪੀਸੋਡ ਸੀਗੇ, ਇੰਟਰਵਿਊਆਂ ਸੀਗੀਆਂ, ਤੁਹਾਨੂੰ ਦਿਖਾਇਆ ਵੀ ਕਿਵੇਂ ਸਰਕਾਰੀ ਸਕੂਲ ਤਰੱਕੀ ਕਰ ਰਹੇ ਨੇ। ਉੱਥੋਂ ਦੇ ਬੱਚੇ ਜਿਵੇਂ ਸਰ ਗੱਲ ਕਰ ਰਹੇ IIT JEE ਦੀ, ਸਾਰੀ ਉਹ ਤਿਆਰੀ ਲਈ ਤਿਆਰ ਨੇ ਬੱਚੇ, ਅਤੇ ਆਉਣ ਵਾਲੇ ਸਮੇਂ 'ਚ ਹੋਰ ਬੁਲੰਦੀਆਂ ਨੂੰ ਛੂਹਣਗੇ। ਇਸ ਤਰ੍ਹਾਂ ਜਿਹੜਾ ਲੋਕਾਂ ਦੇ ਵਿੱਚ ਇੱਕ ਪਰਸੈਪਸ਼ਨ ਹੁੰਦੀ ਹੈ ਵੀ ਸਰਕਾਰੀ ਸਕੂਲਾਂ ਦੇ ਬੱਚੇ ਜ਼ਿਆਦਾ ਪੜ੍ਹ ਨਹੀਂ ਸਕਦੇ ਜਾਂ ਕਾਮਯਾਬ ਨਹੀਂ ਹੋ ਸਕਦੇ, ਇਹ ਜਿਹੜੀਆਂ ਧਾਰਨਾਵਾਂ ਨੂੰ ਅੱਜ ਕੱਲ੍ਹ ਦੇ ਜਿਹੜੇ ਸਰਕਾਰੀ ਸਕੂਲ ਭੰਨ ਰਹੇ ਨੇ। ਇਹਦੇ ਵਿੱਚ ਸਾਰੇ ਲੋਕਾਂ ਦਾ, ਸਾਰੇ ਸਮਾਜ ਦਾ ਸਹਿਯੋਗ ਵੀ ਚਾਹੀਦਾ, ਤਾਂ ਜੋ ਜਿਹੜੇ ਬੱਚੇ ਆ ਅੱਗੇ ਪੜ੍ਹ ਲਿਖ ਕੇ ਚੰਗੇ ਇਨਸਾਨ ਬਣ ਕੇ ਸਮਾਜ ਦੀ ਸੇਵਾ ਕਰਨ। ਬਹੁਤ ਧੰਨਵਾਦ, ਬਹੁਤ ਸ਼ੁਕਰੀਆ।